ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੁਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਬਾਸਮਤੀ ਦੀ ਬਾਈ ਜੀ ਬੋਲੀ ਹੁੰਦੀ ਹੈ ਜੀ 11 ਵਜੇ ਤੇ ਤੂੜੀ ਦੀ ਬੋਲੀ ਹੁੰਦੀ ਹੈ ਜੀ 7:30 ਵਜੇ ਤੇ ਹਰੇ ਚਾਰੇ ਦੀ ਬੋਲੀ ਵੀ ਹੁੰਦੀ ਹੈ ਬਾਈ ਜੀ 11 ਵਜੇ। ਆਪਾਂ ਖੜੇ ਹਾਂ ਜੀ ਕੋਟਕਪੁਰਾ ਮੰਡੀ ਦੇ ਵਿੱਚ ਤੇ ਜੇ ਗੱਲ ਕਰੀਏ ਤਾਂ ਜੀ ਬਾਸਮਤੀ ਦੇ ਰੇਟਾਂ ਦੀ, ਬਾਸਮਤੀ ਦੇ ਜਿਹੜੇ ਰੇਟ ਆ ਕੱਲ ਥੋੜੇ ਜਿਹੇ ਅਪ ਹੋਏ ਆ ਜੀ। ਮੁੱਛਲ ਜਿਹੜੀ 1401 ਮੁੱਛਲ ਕਹਿੰਦੇ ਜਿਹਨੂੰ ਜੀ, ਉਹ ਵਿਕੀ ਆ ਜੀ 3400 ਤੇ 60 65 ਰੁਪਏ ਤੱਕ ਵਿਕੀ ਆ ਤੇ ਜਿਹੜੀ 17 18 ਹੈਗੀ ਆ ਜੀ, ਉਹ ਵੀ 3300 ਤੇ 80 85 90 ਤੱਕ ਗਈ ਹੈ ਜੀ। ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਉਹ ਆਪਣੇ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਬਾਕੀ ਚਲੋ ਦੇਖਦੇ ਹਾਂ ਅੱਜ ਬਾਸਮਤੀ ਦੇ ਰੇਟ ਕਿੱਥੋਂ ਤੱਕ ਅਪ ਹੁੰਦੇ ਆ ਜੀ। ਚੱਲਦੇ ਹਾਂ ਬੋਲੀ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੀ। ਲਓ ਜੀ ਕਿਸਾਨ ਵੀਰੋ, ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਖਤਮ ਹੋ ਚੁੱਕੀਆਂ ਤੇ 11 ਤੇ ਸੂਈ ਚੜ ਚੁੱਕੀ ਹੈ ਜੀ। 11 ਵੱਜ ਗਏ ਪੂਰੇ, ਇੰਤਜ਼ਾਰ ਦਾ ਜਿਹੜਾ ਸਮਾਂ ਖਤਮ ਹੋ ਚੁੱਕਿਆ ਤੇ ਪਹਿਲੀ ਢੇਰੀ ਦੀ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ ਹੈ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ ਵੱਜ ਗਈਆਂ ਆਵਾਜ਼ਾਂ ਤੇ ਲਓ ਜੀ ਵਪਾਰੀਆਂ ਦੇ ਦੇਖੋ ਅੱਜ ਹੜ੍ਹ ਆ ਗਿਆ ਕੋਟਕਪੂਰੇ ਮੰਡੀ ਦੇ ਵਿੱਚ, ਲੱਗਦਾ ਵੀ ਹੜ੍ਹ ਆ ਗਿਆ ਹੜ੍ਹ। 3350 17 18 ਜੀ, 17 18 ਜੀ।
17 18 3355 ਜੀ ਨਿਰਮਲ ਬਾਬੂ ਜੀ 55 ਜੀ, ਕੋਈ ਗੱਲ ਨਹੀਂ ਚੱਲ 55 ਜੀ, 3355 ਜੀ, 55 ਜੀ, 3355 ਸੁਭਾਸ਼ ਕੇ 3355 ਜੀ, 55 ਜੀ ਜੀ 3355 55 ਜੈਨ ਵਾਲਿਓ 55 55 ਬਾਬੂ ਜੀ, ਰੈਡੀਮੇਡ ਵਾਲਾ ਵੀਰੇ 55 ਜੀ, 55 55 ਜੀ, 55 3355 ਜੀ, 55 55 ਜੀ, 60 ਬਾਬੂ ਜੀ, 60 ਰੁਪਏ ਰਾਹੁਲ ਜੀ, 60 ਰੁਪਏ ਹਾਂਜੀ, 70 ਜੀ, 75 ਜੀ, 80 ਜੀ, 85 ਜੀ, 90 ਜੀ, 95 ਜੀ, ਕਹਿਣਾ ਪੂਰੇ ਕਿ ਨਾ? ਤੇ ਆ 3395 ਜੀ, 3395 ਜੀ, 3395 ਜੀ, 3395, 3395 ਨਾਲ ਤਾਂ ਮਹਿੰਗੀ ਹੋ ਲੱਗੀ। 3395 ਬਾਊ ਜੀ। ਨਹੀਂ ਪੱਕਾ ਰੈਡੀਮੇਡ ਮਾਲ ਬਾਊ ਜੀ ਜੋ ਜੋ ਕੰਡੀਸ਼ਨ ਹੈਗੀ ਹੈ ਨਾ, ਇਹ 'ਚ ਕੁਛ ਹੈ ਹੀ ਨਹੀਂਗਾ। 3395 ਜੀ, 3395 95 ਜੀ, 3395। ਨਹੀਂ ਨਹੀਂ, ਕਾਹਦੇ ਸੇ ਕਰਨੀ ਜੋ ਲਾਉਣਾ ਹੀ ਨਹੀਂ ਜੀ ਐਵੇਂ ਕਿਉਂ ਭਕਾਈ ਕੁਛ ਹੈ ਨਹੀਂ, ਭਕਾਈ ਕਰੀ ਜਾਵਾਂਗੇ, ਦਾਣੇ ਉਡਾਈ ਜਾਵਾਂਗੇ, ਕੀ ਫਾਇਦਾ ਜੀ?
ਉਹ ਆ ਗਿਆ ਇੱਕ ਮਿੰਟ ਇੱਕ ਮਿੰਟ
3395 ਜੀ।
ਉਹ ਆ ਗਈ।
ਇਹ ਤਾਂ ਇਹ ਦੋ ਜਾਂ ਤਿੰਨ ਹਜ਼ਾਰ ਵਾਲਾ ਤਿੰਨ ਹਜ਼ਾਰ ਵਾਲਾ। 3395 ਜੀ, ਉਹ ਭੱਜ ਗਿਆ ਤਾਂ ਇਹ ਬੋਲਦਾ ਕੋਈ ਜੀ ਤੇ ਆ ਗਿਆ ਦੂਰੇ ਆ ਸਾਰਾ ਕਰਤਾ। ਇਹ 3395 ਰੁਪਏ, ਲਿਖ- ਹਾਂਜੀ। ਨਹੀਂ ਉਹ ਨਹੀਂ ਬੋਲਦੇ ਹਾਂਜੀ 3395 ਜੀ 95 ਜੀ।
ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਮਾੜਾ ਜਿਹਾ ਪਹਿਲੀ ਢੇਰੀ ਆ ਵਾਲੀ ਕਾਹਲੀ ਨਾ ਕਰਿਆ ਕਰੋ। ਲਓ ਜੀ ਆਹ ਵਾਲੀ ਕੁਆਲਿਟੀ ਦੇਖੋ 3300 ਤੇ 95 ਰੁਪਏ 17 18 3395 ਰੁਪਏ ਪਹਿਲੀ ਢੇਰੀ ਆ KotkapuraMandi ਦੀ 3395 ਰੁਪਏ।
3395 ਜੀ ਹਾਂਜੀ ਬਾਬੂ ਜੀ ਅੰਦਰ ਜੀ 3395 ਰੁਪਏ। ਇੱਕ ਹੋਰ ਹੈ ਉਹ ਇੱਕ ਹੋਰ ਹੈ ਸ਼ਬਾਸ਼।
ਲਓ ਜੀ 3300 ਤੇ 95 ਰੁਪਏ ਲੱਗੀ ਪਹਿਲੀ ਢੇਰੀ 17 18 3395 ਰੁਪਏ ਲਓ ਜੀ।
ਹਾਂ ਬਈ ਇਹਨੂੰ ਦੇਖਦਾ
ਲਓ ਜੀ ਆਹ ਦੇਖਦੇ ਆ ਆਹ ਢੇਰੀ ਆ ਛੋਟੀ ਜਿਹੀ ਢੇਰੀ ਆ ਦੇਖੋ।
ਇਹ ਤਾਂ ਸੈਂਪਲ ਲੈ ਕੇ ਆਏ ਨਾ।
ਇਹਦਾ ਸੈਂਪਲ ਆ ਜੀ। ਰੈੱਡ ਜੀ ਬਲਾ। ਰੈੱਡ ਹੀ ਬਹੁਤ ਆ।
ਇਹ ਪਾਕਿਸਤਾਨੀ ਮੁੱਛਲ ਆ ਜਾਓ ਆ ਜਾਓ।
ਲਈ ਪਾਕਿਸਤਾਨੀ ਮੁੱਛਲ।
ਨਹੀਂ ਐਵੇਂ ਨਾ ਕਰ ਅਜੇ ਨਾ ਕਈ ਪਾਕਿਸਤਾਨੀ ਇੰਡੀਆ ਦੀ ਬੋਲਦੇ ਤੇ ਆਓ ਜੀ ਆਓ ਆਓ ਜੀ ਆਓ। ਬੋਲੇ ਬੋਲੋ।
ਆ ਬੋਲੋ ਹੱਥ ਝੜ ਬੋਲੋ ਬਾਬੂ ਜੀ। ਹੱਥ ਝੜੀ ਹੈ।
ਕੋਈ ਪਾਕਿਸਤਾਨੀ ਕਹੀ ਜਾਂਦਾ ਕੋਈ ਹੱਥ ਬੋਲੋ ਕੋਈ ਸਵਾਦ ਨਹੀਂ ਹੈ ਜਰਾ ਹਾਂਜੀ ਮੁੱਛਲ ਮੁੱਛਲ ਬੋਲੋ ਜੀ, ਬੋਲੋ। ਹਾਂਜੀ ਬਾਬੂ ਜੀ। 1400 ਇੱਕ ਮੁੱਛਲ 1400 ਇੱਕ ਹੈ ਜੀ। ਬੋਲੋ ਜੀ, ਬੋਲੋ। ਪੁਰਾਣੀ ਹੈ ਜੀ।
ਚਲ ਆਓ ਜੀ ਆਓ ਫਿਰ
ਓਏ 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 ਇੱਕ ਤੇਰੀ ਕਰਾ ਲੈਂਦੇ ਗੋਲੂ ਓਏ ਇੱਕ ਤੇਰੀ ਇੱਕ।
ਲਓ ਜੀ ਇਹ ਸੀਗੀ ਜੀ ਮੁੱਛਲ ਸੀਗੀ ਲੇਕਿਨ ਇਹਦਾ ਰੇਟ ਨਹੀਂ ਲੱਗਿਆ ਕਹਿੰਦੇ ਪੁਰਾਣੀ ਹੈ ਬਹੁਤ ਪਿਛਲੇ ਸਾਲ ਵਾਲੀ ਕੋਈ ਲੈ ਕੇ ਆਇਆ। ਕਿਸਾਨ ਵੀ ਰੇਟ ਨਹੀਂ ਲੱਗਿਆ ਤਾਂ ਪਿਛਲੇ ਸਾਲ ਵਾਲੀ ਸੀਗੇ। ਲਓ ਜੀ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਵੀਡੀਓ ਨੂੰ। ਬਾਕੀ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਲਿਆ ਕਰੋ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ ਉਹ ਦਿੱਤੇ ਹੋਏ ਨੰਬਰ ਤੇ ਸਕਰੀਨ ਤੇ ਚੱਲਦੇ ਨੰਬਰ ਤੇ ਸੰਪਰਕ ਕਰੋ। ਲਓ ਜੀ ਆ ਪਿਛਲੇ ਪਾਸੇ ਲਵਾਈ ਬੈਠੇ ਦੁਕਾਨਾਂ ਦੇ ਦੇਖੋ ਇਧਰ ਇਧਰ ਪਿਛਲੇ ਪਾਸੇ ਵੀ ਕੰਮ ਚੱਲੀ ਜਾਂਦਾ ਜੀ ਬਾਸਮਤੀ ਦਾ। ਉਧਰ ਦੀ ਲੈ ਆਉਂਦੇ ਉੱਪਰ ਦੀ ਕਿੱਧਰ ਦੀ ਲੈ ਆਏ ਯਾਰ? ਜਾ ਯਾਰ।
ਉਧਰ ਦੀ ਅੱਧੇ ਬੰਦੇ ਨਿਕਲ ਜਾਣੇ ਸੀ ਯਾਰ।
ਹੈਂ?
ਅੱਧੇ ਬੰਦੇ ਨਿਕਲ ਜਾਣੇ ਸੀ।
ਤਾੜ ਕੇ ਲਿਆਂਦੇ ਆ? ਅੱਛਾ। ਲਓ ਜੀ 11 21 11 21 ਲਓ ਜੀ ਜਿਹਦਾ ਇੰਤਜ਼ਾਰ ਸੀਗਾ 11 21
ਇਹ ਹੋਊਗਾ ਬਾਬੂ ਜੀ ਇੱਕ ਘੋੜੇ ਦਾ ਮਾਲ ਆ ਜਿਆਦਾ ਚਾਚਾ ਇਹ 500 ਕਿਉਂ? ਸੱਤ ਟਰਾਲੀਆਂ ਚਾਚਾ ਇਹ। ਘੋੜੇ ਦਾ ਮਾਲ ਆ ਇੱਕ।
ਲਓ ਜੀ 11 21 ਦੀ ਜਿਹੜੀ ਬੋਲੀ ਸ਼ੁਰੂ ਹੈ ਜੀ।
ਬਾਬਾ ਕ- ਚਾਚਾ ਕਿਹਨੂੰ ਆਵਾਜ਼ ਮਾਰੀ ਨਾ ਤੂੰ? ਇਹ ਗਾਹਕ ਨੂੰ ਬੁਲਾਈ ਜਾਂਦਾ। ਚਾਚਾ ਕਿਹੜਾ ਗਾਹਕ ਬੁਲਾਇਆ?
ਕੋਈ ਵਾਲਾ।
ਕਾਹੂ ਵਾਲਾ ਬੁਲਾਇਆ।
ਉਹ ਜਲੀਸ ਨੂੰ ਬੁਲਾ
ਹੁਣ ਕਹ ਘੋੜਾ ਮੱਛਲੀ
वो आके चला भी गया उसे पता।
ਹੂੰ
अच्छा साथ में।
ਹੈਲੋ ਜਲੀਸ ਆ ਜਾ 104 ਰੁਪਏ ਯਾਰ ਲੁੱਟਿਆ 11 21 ਜਾ ਰਹੀ ਆ 800 ਗੱਟਾ ਗਿਆ ਘੋੜੇ ਦਾ ਮਾਲ।
हाँ बोली बोली 104 पे आजा पीछे आजा वहीं पे।
ਉਹ ਦੇਖ ਆ ਗਿਆ ਆ ਗਿਆ ਆ ਗਿਆ ਦੇਖ ਲੈ। ਭਾਈ ਉਹਨੂੰ ਕਹਿ ਦਿਓ ਆਰਾਮ ਨਾਲ ਆ ਜਾ ਕਿਤੇ ਠਕਾ ਜੇ ਫਿਰ
ਟੀਪੂ ਨਹੀਂ ਆਂਦਾ ਪਿਆ ਯਾਰ ਟੀਪੂ ਕੀ ਕਹਿੰਦਾ ਰੀਲ
ਤਰਸੇਮ ਉਹ ਲੈ ਜਾ ਮੁਕੇਸ਼ ਨੂੰ। ਡਰਿਆ ਪਿਆ ਕੱਲ ਦਾ।
ਰੱਖੋ ਤੁਸੀਂ ਆਓ ਪਾ ਰੱਖੋ ਬਾਊ ਜੀ ਬੋਲੋ।
ਯਾਰ ਪਹਿਲੀ ਗੱਲ ਤਾਂ ਉਹਨਾਂ ਨੂੰ ਚਾਹੀਦਾ ਹੈਗਾ ਵੀ 11 ਵਜੇ ਬੋਲੀ ਸਟਾਰਟ ਆ ਵੀ ਬੋਲੀ ਤੇ ਪਹੁੰਚੋ।
ਸੁਨੀਲ ਆ ਬਾਹਰ ਢੇਰੀਆਂ ਹੋਰ ਦੇਖ ਲੈ ਨਾਲੇ ਬਹੁਤ ਸਾਰੀ ਢੇਰੀਆਂ ਵੇਖ ਲਓ ਬਾਅਦ ਚ ਨੇ ਨਖਰੇ ਕਰਿਓ।
ग्यारह के दायरा में ले
11 21 ਆ।
सारी मंडी में कर दिया
7-800 ਕੱਟਾ ਵੇਖ।
ਕੌਣ ਕੌਣ ਸੀ ਢੇਰੀ ਆ ਮੇਰੀ ਗੱਲ ਸੁਣ ਆ ਰਾਹੁਲ ਇੱਧਰ ਵੇਖ ਲੈ ਪਿੱਛੇ ਵੀ ਆ ਗਏ ਸਾਰੇ ਇੱਕੋ ਜ਼ਿਮੀਂਦਾਰ ਦਾ ਮਾਲ ਹੈ ਇੱਕ ਹੀ ਬਾਗ ਹੈ ਸਾਰਾ। ਇੱਕ ਟਰਾਲੀ ਹੋਰ ਆਣੀ ਹੈ ਬਾਊ ਜੀ ਇਹਦੇ ਨਾਲੇ।
ਆਪਣੇ ਨਹੀਂ
ਇਹਦੇ ਨਾਲ ਦੀ ਹੈ ਜੀ।
अरे बोल दे भाई तू क्या कहता है डीआरआर से
ਰੋਕੇ ਬਾਊ ਇੱਕ ਟਰਾਲੀ ਹੋਰ ਆਣੀ ਆ। ਹਾਂ ਬੋਲੋ ਬਾਬਾ ਰੁਕ ਰੱਖੋ ਤੁਸੀਂ।
चौंतीस सौ कह दे।
ਉਹ ਚਾਚਾ ਤੂੰ ਕਿਉਂ ਸੰਦ ਪੜਾਈ ਜਾਂਦਾ ਚਾਚਾ 34 ਸੌ ਤੂੰ 17 18 ਲੈ ਗਿਆ ਚਾਚਾ ਤੂੰ ਮਾੜੀ ਮੋਟੀ ਸ਼ਰਮ ਕਰ ਚਾਚਾ ਯਾਰ।
ओ माँ देगा कर बोली शुरू करा दे ओ भोसड़ी का इधर चालू कर पैंतीस सौ।
ਉਹ ਚਾ- Punjab ਹੀ ਤੇਰਾ ਆ ਗਿਆ 3500 ਚਾਚਾ ਪੱਖੋਂ ਇੱਕ ਲਗਾ ਲੈ ਯਾਰ ਉਹ ਚਾਚਾ ਜ਼ਿਮੀਂਦਾਰ
ना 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 ग्यारह बोली पे डबल लगा तू छੱਡ ਦਬਾ ਕਰ ਜਾ
ਓ ਯਾਰ ਤੂੰ ਚਾਚਾ ਨਵੀਂ ਕਣੀ ਪਾ ਲਈ ਯਾਰ ਚੱਲ ਕੋਈ ਰੈਡੀਮੇਡ ਵਾਲਾ ਵੀ ਅੱਜ ਕੋ ਟੀਪੂ ਤੋਂ ਸਪੂਤ ਥੋੜਾ ਵਾ ਵੀ ਰੈਡੀਮੇਡ ਵਾਲਾ ਆ ਜਾਣਾ ਚਾਚਾ।
नहीं नहीं पक्खा लगेगा डबल ਨਹੀਂ
ਨਹੀਂ ਮੇਰੀ ਗੱਲ ਸੁਣ ਜੇ ਚਾਚੇ ਨੇ ਗਾਲ ਦੀ ਉਹ ਫਿਰ ਪੱਖੋਂ ਲਗਾਊਗਾ।
ਹੈਂ? ਜਾ ਗੱਲ ਨਾ ਲਓ ਚਾਚਾ ਖੁਸ਼ ਹੋ ਗਿਆ ਚਾਚਾ ਚਾਚਾ ਗੱਲ ਟੀਪੂ ਗਾਲਣ ਵਾਸਤੇ ਚਾਚਾ ਨੂੰ ਫਿਕਰ ਖੋਣੀ ਪੜੀ ਹੈ ਦੋ ਚੀਜ਼ ਤੋਂ ਹਾਂ ਚਾਚਾ ਬੋਲ।
ओ पैंतीस सौ रुपया डबल पक्खा माचो था यो पहला कोई इसकी शर्त पूरी कर गाल के तो है।
ਸਰਦਾਰ ਬਹਾਦਰ ਜੀ ਪੱਖਾ ਲੱਗੂਗਾ ਡਬਲ।
ਇੱਕ ਇੱਕ ਤਾਂ ਲੱਗੇ ਸੀ ਘਰੋਂ ਤੇ ਇੱਕ ਇੱਕ ਹੋਰ ਲੱਗ ਡਬਲ
बराबर
ਬਈ ਰੇਟ ਤੈਨੂੰ ਪੂਰਾ ਦਵਾ ਦਾਂਗੇ
ਰੇਟ ਦਾ ਰੇਟ
ਹਾਂ ਚਾਚਾ 3500 ਰੁਪਏ ਜੀ। ਹਾਂ ਡਬਲ ਪੱਖਾ ਜੀ 3500 ਰੁਪਏ ਜੀ। ਹਾਏ 3500 ਜੀ। ਉਹ ਜਲੀਸ ਕੱਟੇ ਗਿਆ ਯਾਰ ਜ਼ੁਬੇਰ ਬਾਬੂ 3500 ਰੁਪਏ ਜੀ। ਪੈ- ਪੱਖਾ ਡਬਲ ਲਗਾ ਬਾਬੂ ਜੀ ਇੱਕ ਹੀ ਆ ਇੱਕ ਘੋੜੇ ਦਾ ਮਾਲ ਹੈ 800 ਕੱਟਾ ਹੋਗਾ। ਇੱਕ ਟਰਾਲੀ ਹੋਰ ਆਏਗੀ।
ਓਏ ਲਵਾਉਣਗੇ ਇਹ ਪੱਤਰ ਸਾਹਮਣੇ ਬਾਅਦ ਚ ਮੌਕੇ ਤੇ ਕਰ ਲੈਣਗੇ ਆਪੇ।
ਰੁਪਏ ਜੀ ਪੰਜ ਪੰਜ ਰੁਪਏ ਪੰਜਾਹ 3600 ਰੁਪਏ ਜੀ ਪੰਜ ਰੁਪਏ ਜੀ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਪਚਵੰਜਾ ਉਹ ਪਚਵੰਜਾ ਰੁਪਏ ਪਚਵੰਜਾ ਜੀ ਜੁਬੇਰ ਪਚਵੰਜਾ ਰੁਪਏ ਜੀ। ओ भाई घोड़े का माल है यार आप ही तू कर रहा है यार फोन लगा रहा हूँ ਪਚਵੰਜਾ ਰੁਪਏ ਰਾਜੀਵ ਤੂੰ ਬੋਲ ਪਚਵੰਜਾ ਜੀ ਪਚਵੰਜਾ ਰੁਪਏ ਜਲੀਸ ਕਿੱਧਰ ਗਿਆ ਯਾਰ?
ਲੈਣ ਦੇਣੇ ਆਪਦੇ ਘਰੋਂ ਦੇਣੇ ਆ ਪੈਸੇ।
ਗਲੀਸ ਆਇਆ ਨਹੀਂ ਹਲੇ ਗਾਲੂ ਚੱਕਣ ਨਹੀਂ ਆਵੇ ਤੇਰਾ ਗਲਾ ਪੈਂਦਾ ਜਿਹੜਾ ਤੇਰਾ ਆਉਂਦਾ ਤੇਰਾ ਗਲਾ ਪੈਂਦਾ ਹੈਗਾ। ਦੱਸ ਯਾਰ ਇੱਕ ਟਰਾਲੀ ਹੋਰ ਆਣੀ ਹੈ ਇਹੀ ਮਾਲ ਹੈ ਇੱਕੋ। ਇੱਕ ਟਰਾਲੀ ਹੋਰ ਆਊਗੀ ਬਾਊ ਜੀ ਉਹ ਵੇਖ ਕੇ ਚੈੱਕ ਕਰ ਲਓ ਤੁਸੀਂ। 55 ਰੁਪਏ ਜੀ 55 ਜੀ ਰੁਕ ਜਾ ਲੈ 55 ਰੁਪਏ।
और तो अपना ही मारा माल ठीक
ਆ 3655 ਰੁਪਏ ਚਾਚਾ ਆਇਆ ਨੇੜੇ ਆ।
ले यार मैं- मेरा बेटा बोल तेरा।
ਤੂੰ ਤਾਂ ਯੱਬ ਨੂੰ ਪਾ ਗਿਆ ਚਾਚਾ ਤੂੰ ਨਾ ਨੇੜੇ ਆਵੇ।
हेलो सुन मेरी बात को। एक पहले बात सुन ले मेरी।
ਹਾਈ 55 ਰੁਪਏ ਜੀ।
सुन ले मेरी।
ਹਾਂਜੀ।
तू मेरा पर्चा ना बनाइए।
ਅੱਛਾ।
जहां तक कभी ना रेट करा दूं बोल मैं तेरा बेटा।
ਕਾਲ ਨੇ ਫਿਰ ਤੂੰ ਚਾਚਾ ਕਹਿ ਦੇਖੋ ਇਕੱਠੇ ਟਾਕ ਕੇ ਆ ਕਰ ਵੀਰ ਬਾਪੂ ਬਾਬਾ ਰੁਪਏ ਕਿੱਧਰ ਗਿਆ ਜੀ ਬਾਊ 60 60 ਰੁਪਏ ਜੀ 60 ਗੋਗੇ ਬਾਊ ਇੱਕ ਟਰਾਲੀ ਹੋਰ ਆਣੀ ਹੈ ਗੋਗੇ ਬਾਊ ਇਸੇ ਨਾਲ ਦੀ ਆ
मैं तो हौसला देना इन्होंने। हेलो ओ बेटा ओ बेटा।
65 70 ਜੀ 70 ਰੁਪਏ ਜੀ।
ਜਿਹੜਾ ਪਹਿਲਾਂ ਕਹਿ ਦੂਗਾ ਪੂਰੇ ਉਹਨੂੰ ਮਿਲ ਜਾਣੀ ਹੈ।
70 ਰੁਪਏ ਜੀ 70 ਰੁਪਏ ਜੀ 3670 ਰੁਪਏ ਜੀ।
अरे पूरे घोड़े का माल है बेंच टना टन बैच बना दिए पूरा।
ਆ 3670 ਰੁਪਏ ਜੀ। ਯਾਰ ਲਾਇਆ ਫੋਨ। 75 ਜੀ 75 ਰੁਪਏ ਜੀ 75 ਰੁਪਏ ਜੀ।
क्या काम है बोलने वाला चलो तो। और ना वाली हमारे क्या के लेंगे।
ओ जलील 3675 की बोली है आया। तू कब आएगा कब यार कमाल है यार आया खड़े बेचारे।
ਪੁਲਿਸ ਕਿੱਥੇ ਆ?
ਅੰਗਰੇਜ਼ ਆਂਦਾ ਬੰਦਾ ਕਿ ਨਹੀਂ ਆਂਦਾ?
ਨਹੀਂ ਚੱਕਦਾ ਲੋ ਹੁਣ।
ਭਾਈ 3675 ਬਾਈ ਕਿੱਧਰ ਗਏ ਪ੍ਰਧਾਨ? ਆਓ ਬਾਬੂ ਜੀ ਅੱਗੇ ਆਇਓ।
ਲਓ ਜੀ 11 21 ਹੈ ਜੀ 11 21 3675 ਰੁਪਏ ਲੱਗੇ ਹੈ।
3675 ਵੇਖਦੀ ਹੈ ਬਾਈ ਕਿੱਥੇ ਆ?
3675 ਰੁਪਏ 11 21।
3675 ਡਬਲ ਪੱਖਾ ਲੱਗੂਗਾ ਜੀ। ਕੀ ਹੈ ਬਾਊ ਜੀ?
ਤੇਰਾ ਚਾਚਾ ਤਾਂ ਗਿਆ ਮੈਨੂੰ ਤਾਂ ਲੱਗਦਾ। ਮੁੰਡੇ ਨੂੰ ਮਿਲੇਗਾ ਨਾਲ।
ਉਹ ਰੇਸ਼ਮ ਤਿੰਨੇ ਇੱਕੋ ਨਾਲ ਦੀ ਬੋਲਦੀ ਏ।
ਕਿਹੜੀ ਕਿਹੜੀ?
ਉਹ ਤਿੰਨ ਢੇਰੀਆਂ ਬਾਊ ਜੀ ਵੇਖ ਲਓ। हैं? देख ले बाबू ये तीनों एक ही जिम्मेदार की है ये।
ਆਪਾਂ ਛੋਟੀ ਲੈ।
एक दो एक वो पड़ा तीन बच्चा। देख राहुल उधर देख ले आजा। उधर देख के आप करा देने आजा। आ देख लो ढेरी देख लो बाबू जी। एक उधर पई है ढेरी देख
ਲਓ ਜੀ ਤਿੰਨ ਢੇਰੀਆਂ ਛੋਟੀਆਂ ਛੋਟੀਆਂ ਤਿੰਨ ਢੇਰੀਆਂ।
ਛਿਲਰੀਆਂ। ਬੜਾ ਐਵੇਂ ਤਿੰਨੇ ਇੱਕੋ ਜਿਹੀਆਂ ਕਹੀ ਜਾਂਦਾ। ਆ ਬੋਲੋ ਬਾਈ ਬੋਲੋ ਕੀ ਭਾਅ ਰੱਖਾ? 2800 ਰੁਪਏ। 2800 ਰੁਪਏ ਭਾਈ 50 ਜੀ। 50 ਰੁਪਏ। ਰਾਹੁਲ ਆਇਆ। ਵਿਜੇ ਬਾਊ ਉਧਰ ਹੀ ਦੇਖ ਲਓ ਢੇਰੀ ਇੱਕੋ ਹੀ ਹੈ ਜੀ। ਇੱਕੋ ਜ਼ਿਮੀਦਾਰ ਦਾ ਮਾਲ ਹੈ। ਹਾਂਜੀ।
ਅੱਡ ਅੱਡ ਕਰਾਈ ਚੱਲ ਬਿਨਾਂ ਬੰਦ ਤੋਂ ਬਿਨਾ।
ਅੱਡ ਅੱਡ ਕਰਾਈ ਜੋ ਜੱਟ ਹੀ ਇੱਕ ਆ ਬਾਊ ਜੀ।
ਤੂੰ ਮੇਰੇ 2900 ਕਰ ਦੋ ਮੌਕੇ ਯਾਰ।
ਭਾਈ ਨੱਤ ਹਾਂਜੀ। ਰਾਹੁਲ ਅਨਸੋਲਡ ਆ ਵੀ। ਹੈ? ਅਨਸੋਲਡ ਹੈ ਉਹ ਨਹੀਂ ਵੇਚ ਹਾਂ ਕੋਈ ਨਹੀਂ ਵੇਚਦੇ ਕੋਈ ਨਹੀਂ ਜਦੋਂ ਤੇਰਾ ਮਨ ਬਣੇ ਉਦੋਂ ਵੇਚਦੀ। ਹਾਂਜੀ 2900 ਰੁਪਏ ਵਿਜੇ ਬਾਊ। 5 ਰੁਪਏ ਜੀ। 5
50 ਰੁਪਏ ਕਰਦੇ ਯਾਰ ਬਾਊ ਯਾਰ ਕੱਲ ਵੀ ਤੁਸੀਂ ਕਿੱਥੇ ਆ?
ਹੈਲੋ।
ਉਹ ਭੈਣ ਉਹ ਕਹਿੰਦਾ ਵੀ ਰੈਡੀਮੇਡ ਹੀ ਕਰਦੇ 75 ਕਰਦੇ ਯਾਰ ਬਹੁ ਕਿੱਡੀ ਯਾਰ ਟੌਪ ਦਾ ਮਾਲ ਆ ਯਾਰ। ਉਹ ਫਿਰ ਰਾਹੁਲ ਕਿੰਨੀ ਕੁ ਗੱਲ ਆ ਯਾਰ ਮਾਲ ਵੀ ਤਾਂ ਇੱਕ ਘੋੜੇ ਦਾ ਮਾਲ ਆ ਯਾਰ
ਓ ਯਾਰ ਮੇਰੀ ਗੱਲ ਸੁਣ।
ਹੈਲੋ ਹੈਲੋ ਕਿੰਨੇ ਹੋ ਗਏ?
2905 ਹੀ ਹੈ
ਤੇ ਫਿਰ 10 ਪੈਣੀ ਆ।
10 10 ਰੁਪਏ ਜੀ। 10 ਟਿੱਪੂ ਸ਼ਰਤ ਤਾਂ ਦੱਸ ਦੇ ਦੀ ਕੀ ਹੈ।
ਪੱਖਾ ਲਾ ਕੇ 50 ਰੁਪਏ ਕਰ।
ਭਾਈ 50 ਜੀ। 50 ਰੁਪਏ। 2950 ਰੁਪਏ ਡਬਲ ਪੱਖਾ ਲੱਗਣਾ ਬਾਊ ਜੀ ਵਿਜੇ ਬਾਊ। ਪੱਖਾ ਇੱਕ ਹੋਰ ਲੱਗਣਾ। 55 75 3000 ਰੁਪਏ ਜੀ।
75 ਕਰ ਕੁਛ ਹੋਇਆ ਯਾਰ ਭੈਣ ਦੀ ਲੰਨ ਸਾਨੂੰ ਤਾਂ ਚੌਲ ਦਿੰਦੇ ਇਹਦੇ ਵਿੱਚ।
3000 ਰੁਪਏ ਜੀ।
ਪੰਜ ਕਰ।
5 5 5 10 15 20 25 ਜੀ 30 50 55 55 60 75 ਜੀ।
75 ਕਰ। ਅਸੀਂ ਤਾਂ ਤੱਕਣੀ ਆ।
80 ਜੀ 80 ਰੁਪਏ। 80 ਕਰਾ ਪੂਰੇ 80 ਹੋਈ ਜਾਣੇ ਯਾਰ ਨਟ ਆਪਣੇ 85 ਆ 3100 ਰੁਪਏ ਜੀ।
ਪੂਰੇ ਹੋ। ਕਰਦੇ ਦੇਖੀ ਜਾਊਗੀ
3100 ਜੀ। 3100 ਰੁਪਏ।
ਚੱਲ ਲਾ ਪੱਖਾ ਬਦੇ ਹੁਣ।
5 5 5 ਰੁਪਏ 5 ਟਿੱਪੂ ਕੀ ਹੋਇਆ ਵਾਲੇ ਯਾਰ ਮੈਂ ਪੱਕਾ ਹੀ ਲੈ ਲਓ ਟਿੱਪੂ ਹਾਂ ਹਾਂ ਪੱਕਾ ਡਬਲ ਆ 10 10 ਰੁਪਏ 10 10
30 ਰੁਪਏ ਤਾਈਂ ਬੋਲੂਗਾ ਪੱਖਾ ਹੁੰਦਾ 30 ਰੁਪਏ ਤਾਈਂ ਦਾ।
30 30 ਰੁਪਏ 30 30 ਰੁਪਏ 35 40 45 45 ਰੁਪਏ।
ਐਂ ਤਾਂ 40 ਲੜਾਈ ਥੋੜੀ ਆ ਉਹਨਾਂ ਨਾਲ।
50 50 ਰੁਪਏ 50 ਰੁਪਏ। ਰਾਹੁਲ 50 3150 ਹੀ ਹੈ ਕੀ ਕਰੀ ਨਾ ਯਾਰ? ਭਾਈ 50 ਰੁਪਏ ਜੀ 3150 ਜੀ 50 ਰੁਪਏ ਜੀ, 50 ਜੀ। ਰਾਹੁਲ ਬੋਲਣਾ 3150 ਜੀ 50 ਰੁਪਏ ਪੱਖਾ ਡਬਲ ਲੱਗਣਾ ਬਾਈ ਜੀ। 50 ਜੀ ਉਹ ਟੀਪੂ ਆ। ਭਾਈ 50 ਰੁਪਏ 50 ਜੀ 55 ਜੀ 55 ਜੀ 55 ਰੁਪਏ 55 ਜੀ। ਜੱਜ 55 ਰੁਪਏ 55 ਰੁਪਏ 55 ਜੀ। ਪੱਖਾ ਡਬਲ ਆ ਬਾਊ ਜੀ 55 ਰੁਪਏ ਜੀ। 3155 ਜੀ 60 60 65 65 ਰੁਪਏ ਜੀ 70 ਜੀ 70 ਰੁਪਏ ਜੀ। ਬਾਰੀ ਹੈ ਯਸ਼ ਬਾਬੂ ਨੇ ਧੋਣਾ 75 ਜੀ 75 ਜੀ 75 ਰੁਪਏ ਜੀ। ਹੈਲੋ। 75 80 ਹੋ ਗਈ ਤੇਰੀ ਯਾਰ ਚੱਲ 75 ਹੋ ਗਈ ਬਾਊ ਜੀ 80 85 85 ਰੁਪਏ ਜੀ 85 ਜੀ 3185 ਜੀ 85 ਰੁਪਏ 85 ਜੀ। ਭਾਈ 85 ਰੁਪਏ 3185 ਜੀ 85 ਰੁਪਏ। 90 ਜੀ 90 ਰੁਪਏ 3190 ਰੁਪਏ ਜੀ 90 ਬੋਲਣਾ ਕਿਸੇ ਨੇ ਜੀ? ਦੇਸ਼ੋ 3190 ਵਿਕਦੀ ਹੈ ਜੀ। ਦਿਖਾ ਬਾਊ ਜੀ 3190।
ਲਓ ਜੀ ਆਹ ਢੇਰੀ ਲੱਗੇ 3190 ਰੁਪਏ ਜੀ।